ਇੱਕ ਬਜ਼ੁਰਗ ਜਦੋਂ ਵੀ ਘਰ ਆਇਆ ਕਰੇ, ਘਰ ਵਿੱਚ ਪੁੱਤ, ਧੀਆਂ, ਨੂੰਹਾਂ, ਪੋਤੇ-ਪੋਤੀਆਂ ਦੇਖ ਕੇ ਆਖਿਆ ਕਰੇ, "ਬੱਲੇ ਵੇ ਸਬਰਾ ਬੱਲੇ।" ਇੱਕ ਦਿਨ ਵੱਡੀ ਨੂੰਹ ਨੇ ਆਪਣੇ ਸਹੁਰੇ ਨੂੰ ਪੁੱਛਿਆ, "ਪਿਤਾ ਜੀ, ਮੈਂ ਜਦੋਂ ਦੀ ਆਈ ਆਂ, ਤੁਹਾਡੇ ਕੋਲੋਂ ਇਹੋ ਹੀ ਸੁਣਦੀ ਆਉਂਦੀ ਆਂ, ਬੱਲੇ ਵੇ ਸਬਰਾ ਬੱਲੇ। ਦੱਸੋ ਇਹ ਕੀ ਗੱਲ ਐ, ਤੁਸੀਂ ਬਾਹਰੋਂ ਆਉਂਦਿਆਂ ਇਹ ਲਫ਼ਜ਼ ਜ਼ਰੂਰ ਬੋਲਦੇ ਓ।" ਸਹੁਰਾ ਕਹਿਣ ਲੱਗਾ, "ਛੱਡ ਪੁੱਤ, ਲੰਮੀ ਕਹਾਣੀ ਇੱਕ, ਤੂੰ ਕੀ ਲੈਣਾ।" ਪਰ ਨੂੰਹ ਖਹਿੜੇ ਪੈ ਗਈ, "ਐਂ ਨਹੀਂ, ਦੱਸੋ ਪਿਤਾ ਜੀ ਕੀ ਗੱਲ ਐ, ਮੈਂ ਪੁੱਛ ਕੇ ਹੀ ਰਹਿਣਾ ਅੱਜ।" ਸਹੁਰਾ ਕਹਿਣ ਲੱਗਾ, "ਠੀਕ ਐ ਧੀਏ, ਬਹਿ ਜਾ ਫਿਰ ਤੇ ਧਿਆਨ ਨਾਲ ਸੁਣ। ਜਦੋਂ ਮੇਰਾ ਵਿਆਹ ਹੋਇਆ, ਮੈਂ ਤੇਰੀ ਸੱਸ ਨੂੰ ਪਸੰਦ ਨਹੀਂ ਹੈਗਾ ਸੀ। ਤੇਰੀ ਸੱਸ ਮੇਰੇ ਤੋਂ ਜਾਨ ਛੁਡਾਵੇ ਤੇ ਮੈਂ ਰੱਬ ਦਾ ਸ਼ੁਕਰ ਕਰਾਂ, ਮੇਰਾ ਵਿਆਹ ਹੋ ਗਿਆ। ਇੱਕ ਵਾਰ ਉਸ ਨਾਲ ਮੈਂ ਆਪਣੇ ਸਹੁਰਿਆਂ ਨੂੰ ਜਾਵਾਂ, ਉਦੋਂ ਪੈਦਲ ਹੀ ਜਾਇਆ ਕਰਦੇ ਹੁੰਦੇ ਸੀ। ਰਾਹ ਵਿੱਚ ਖੂਹ ਆਇਆ ਤੇ ਤੇਰੀ ਸੱਸ ਕਹਿੰਦੀ, ਮੈਨੂੰ ਪਿਆਸ ਬੜੀ ਲੱਗੀ ਐ, ਤੂੰ ਏਦਾਂ ਕਰ, ਆਹ ਫੜ ਡੋਲਣੀ ਤੇ ਆਪਣੀ ਪੱਗ ਨਾਲ ਬੰਨ੍ਹ ਕੇ ਖੂਹ ਵਿੱਚੋਂ ਪਾਣੀ ਕੱਢ। ਸਹੁਰਾ ਕਹਿੰਦਾ, ਜਦੋਂ ਮੈਂ ਪਾਣੀ ਕੱਢਣ ਲੱਗਾ ਤੇ ਪਾਣੀ ਡੂੰਘਾ ਸੀ, ਪੱਗ ਪਹੁੰਚੇ ਨਾ। ਤੇਰੀ ਸੱਸ ਨੇ ਮੈਨੂੰ ਆਪਣੀ ਚੁੰਨੀ ਲਾਹ ਕੇ ਦਿੱਤੀ, ਲੈ ਇਹ ਬੰਨ੍ਹ ਲੈ ਆਪਣੀ ਪੱਗ ਦੇ ਨਾਲ। ਜਦੋਂ ਮੈਂ ਚੁੰਨੀ ਬੰਨ੍ਹੀ ਤੇ ਡੋਲਣੀ ਪਾਣੀ ਤੋਂ 2 ਕੁ ਫੁੱਟ ਉੱਤੇ ਰਹਿ ਗਈ। ਤੇਰੀ ਸੱਸ ਕਹਿੰਦੀ, ਹੁਣ ਕਿੰਨਾ ਕੁ ਦੂਰ ਪਾਣੀ ਰਹਿ ਗਿਆ, ਗੋਡੇ ਲਾ ਕੇ ਪਾਣੀ ਭਰ ਲਾ। ਕਹਿੰਦਾ, ਜਦੋਂ ਹੀ ਮੈਂ ਗੋਡੇ ਲਾ ਕੇ ਪਾਣੀ ਭਰਨ ਲੱਗਾ, ਤੇਰੀ ਸੱਸ ਨੇ ਧੱਕਾ ਦੇ ਕੇ ਮੈਨੂੰ ਖੂਹ ਵਿੱਚ ਸੁੱਟ ਦਿੱਤਾ ਤੇ ਆਪ ਪੇਕਿਆਂ ਨੂੰ ਕੱਲੀ ਚਲੀ ਗਈ। ਮੇਰੀ ਕਿਸਮਤ ਚੰਗੀ ਸੀ, ਲਾਗੇ ਕੋਈ ਆਜੜੀ ਬੱਕਰੀਆਂ ਚਾਰਦਾ ਸੀ। ਜਦੋਂ ਉਸਨੇ ਮੇਰੀਆਂ ਖੂਹ ਵਿੱਚੋਂ ਆਵਾਜ਼ਾਂ ਸੁਣੀਆਂ ਤਾਂ ਉਸਨੇ ਮੈਨੂੰ ਖੂਹ ਵਿੱਚੋਂ ਬਾਹਰ ਕੱਢ ਲਿਆ। ਤੇ ਜਦੋਂ ਤੇਰੀ ਸੱਸ ਪੇਕੇ ਪਹੁੰਚੀ ਤਾਂ ਉਸਦੇ ਮਾਪਿਆਂ ਨੇ ਪੁੱਛਿਆ, ਜਵਾਈ ਕਿੱਥੇ ਰਹਿ ਗਿਆ? ਤਾਂ ਤੇਰੀ ਸੱਸ ਨੇ ਕਹਿ ਦਿੱਤਾ, ਉਹ ਮੈਨੂੰ ਪਿੰਡ ਛੱਡ ਕੇ ਕਿਸੇ ਕੋਲੋਂ ਪੈਸੇ ਲੈਣੇ ਸੀ, ਉਹ ਲੈਣ ਚਲਿਆ ਗਿਆ। ਕਹਿੰਦਾ ਤੂੰ ਜਾ, ਮੈਂ ਬਾਅਦ ਵਿੱਚ ਆਉਂਦਾ। ਇੱਧਰ ਮੈਂ ਵੀ ਖੂਹ ਵਿੱਚੋਂ ਨਿਕਲ ਕੇ ਆਪਣੇ ਕੱਪੜੇ ਨਿਚੋੜ ਕੇ ਸੁਕਾ ਕੇ ਸ਼ਾਮ ਨੂੰ ਸਹੁਰਿਆਂ ਦੇ ਘਰ ਪਹੁੰਚ ਗਿਆ। ਪਰ ਪੁੱਤ, ਮੈਂ ਆਪਣੇ ਮਨ ਨਾਲ ਫੈਸਲਾ ਕੀਤਾ ਸੀ ਕਿ ਸਬਰ ਰੱਖਣਾ, ਦੱਸਣਾ ਨਹੀਂ ਕਿਸੇ ਨੂੰ। ਰਾਤ ਦੀ ਰੋਟੀ ਖਾਧੀ ਤੇ ਤੇਰੀ ਸੱਸ ਸੋਚੇ ਹੁਣ ਵੀ ਦੱਸੂ, ਪਰ ਮੈਂ ਨਹੀਂ ਕਿਸੇ ਨੂੰ ਕੁਝ ਦੱਸਿਆ। ਜਦੋਂ ਬਿਸਤਰਾ ਵਿਛਾਇਆ, ਸੌਣ ਲੱਗੇ, ਤੇਰੀ ਸੱਸ ਨੇ ਸੋਚਿਆ, ਮੈਂ ਏਡਾ ਵੱਡਾ ਕੰਮ ਕੀਤਾ, ਇਸ ਨੇ ਤੇ ਕੋਈ ਗੱਲ ਵੀ ਨਹੀਂ ਛੇੜੀ ਇਸ ਬਾਰੇ। ਜਦੋਂ ਸਵੇਰ ਹੋਈ, ਨਾਸ਼ਤਾ ਕੀਤਾ, ਮੈਂ ਆਪਣੀ ਸੱਸ ਨੂੰ ਆਖਿਆ, ਮਾਤਾ ਜੀ, ਹੁਣ ਸਾਨੂੰ ਆਗਿਆ ਦਿਓ, ਅਸੀਂ ਹੁਣ ਜਾਈਏ। ਸੱਸ ਕਹਿੰਦੀ, ਠੀਕ ਹੈ ਪੁੱਤ, ਜਾਓ, ਰਾਜੀ ਖੁਸ਼ੀ ਜਾਓ। ਜਦੋਂ ਅਸੀਂ ਵਾਪਸ ਉਸੇ ਹੀ ਖੂਹ ਦੇ ਕੋਲ ਆਏ ਤਾਂ ਤੇਰੀ ਸੱਸ ਨੇ ਮੇਰੇ ਪੈਰਾਂ ਵਿੱਚ ਬਹਿ ਕੇ ਮੇਰਾ ਧੰਨਵਾਦ ਕੀਤਾ, ਗਲਤੀ ਮੰਨੀ ਤੇ ਆਖਿਆ, ਮੈਂ ਤੈਨੂੰ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਤੂੰ ਮੈਨੂੰ ਬਚਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਤੋਂ ਬਾਅਦ ਮੈਂ ਤੇਰੀ ਹਮੇਸ਼ਾ ਆਗਿਆਕਾਰੀ ਬਣ ਕੇ ਰਹਾਂਗੀ। ਤੂੰ ਜਿਵੇਂ ਆਖੇਂਗਾ, ਮੈਂ ਉੱਦਾਂ ਹੀ ਚੱਲਾਂਗੀ। ਸਹੁਰਾ ਆਪਣੀ ਨੂੰਹ ਨੂੰ ਕਹਿੰਦਾ, ਪੁੱਤ, ਉਸ ਦਿਨ ਜੋ ਮੈਂ ਸਬਰ ਕੀਤਾ ਸੀ, ਉਸ ਦਾ ਫਲ ਇਹ ਮਿਲਿਆ ਕਿ ਪੁੱਤ, ਧੀਆਂ, ਨੂੰਹਾਂ, ਪੋਤਰੇ, ਪੋਤਰੀਆਂ, ਵਿਹੜਾ ਭਰਿਆ। ਜਦੋਂ ਵੇਖਦਾ, ਆਪੇ ਹੀ ਮੂੰਹ ਵਿੱਚ ਨਿਕਲ ਜਾਂਦਾ, ਬੱਲੇ ਵੇ ਸਬਰਾ ਬੱਲੇ। ਇਸ ਲਈ ਹਮੇਸ਼ਾ ਸਬਰ ਜ਼ਰੂਰ ਕਰਿਆ ਕਰੋ। ਨਿੱਕੀ ਨਿੱਕੀ ਗੱਲ 'ਤੇ ਘਰ ਵਿੱਚ ਕਲੇਸ਼ ਪਾ ਕੇ ਲੋਕਾਂ ਨੂੰ ਤਮਾਸ਼ਾ ਨਾ ਦਿਖਾਇਆ ਕਰੋ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।